ਇਹ ਤਸਵੀਰਾਂ ਨੇ ਮੌਜੂਦਾ ਸੰਸਦ ਸਰਦਾਰ ਸ਼ੇਰ ਸਿੰਘ ਘੁਬਾਇਆ ਅਤੇ ਫਾਜ਼ਿਲਕਾ ਦੇ ਐਕਸ ਐਮਐਲਏ ਦਵਿੰਦਰ ਘੁਬਾਇਆ ਦੇ ਪਿੰਡ ਜਲਾਲਾਬਾਦ ਜੇ ਪੈਂਦੇ ਪਿੰਡ ਘੁਬਾਏ ਦਾ, ਜਿਹਨੂੰ ਜਾਣ ਵਾਲੇ ਰਸਤਾ ਨੂੰ ਲੈ ਕੇ ਪਹਿਲਾਂ ਹੀ ਬੜੀਆਂ ਚਰਚਾ ਹੋਈਆਂ ਨੇ ਤੇ ਹੁਣ ਫੇਰ ਇਹ ਪਿੰਡ ਇੱਕ ਵਾਰੀ ਚਰਚਾ ਦਾ ਕੇਂਦਰ ਬਣ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਰਸਤੇ ਦੀ ਹਾਲਤ ਬੜੀ ਖਸਤਾ ਹੈ, ਜਿਹੜਾ ਕਿ ਪਿੰਡ ਘੁਬਾਏ ਨੂੰ ਸ਼ਹਿਰ ਨਾਲ ਜੋੜਦਾ ਹੈ। ਇਹਨੂੰ ਲੈ ਕੇ ਪਹਿਲਾਂ ਵੀ ਇੱਕ ਆਡੀਓ ਵਾਇਰਲ ਹੋਈ ਸੀਗੀ, ਜਿਹਦੇ 'ਚ ਇੱਕ ਡਰਾਈਵਰ ਸੰਸਦ ਘੁਬਾਏ ਸਾਹਿਬ ਨੂੰ ਕਹਿੰਦਾ ਪਿਆ ਵੀ ਭਾਈ ਇਹਨੂੰ ਬਣਾ ਦਿਓ ਤੁਸੀਂ। ਉਹ ਕਹਿੰਦਾ ਨਹੀਂ, ਹਾਲੇ ਹੜ੍ਹ ਆਏ ਨੇ, ਉਹਨਾਂ ਤੋਂ ਵਿਹਲੇ ਹੋ ਜਾਈਏ ਤੇ ਫੇਰ ਬਣਾਵਾਂਗੇ। ਪਿਛਲੇ ਦਿਨੋਂ ਮਸਲਾ ਇਹ ਹੋਇਆ ਕਿ ਇੱਥੋਂ ਐਕਸ ਐਮਐਲਏ ਰਵਿੰਦਰ ਆਂਵਲਾ ਚੱਲੇ ਸੀਗੇ ਤੇ ਉਹਨਾਂ ਨੂੰ ਮਾਰਕੀਟ ਕਮੇਟੀ ਮਾਰਕੀਟ ਵਾਲਿਆਂ ਨੇ ਸਵਾਲ ਪਾਤਾ ਵੀ ਇਹ ਸੜਕ ਬਣਵਾ ਦਿਓ। ਤੇ ਦਰਿਆ ਦਿਲ ਆਂਵਲਾ ਸਾਹਿਬ ਦਾ ਤੁਹਾਨੂੰ ਪਤਾ ਹੀ ਹੈ, ਉਹਨਾਂ ਕੋਲ ਜੋ ਮੰਗ ਲਓ ਉਹ ਹਾਜ਼ਰ ਹੈ। ਤੇ ਉਹਨਾਂ ਨੇ ਕਿਹਾ ਵੀ ਇਹ ਸੜਕ ਮੈਂ ਬਣਵਾ ਚੱਲਿਆ। ਉਹਨਾਂ ਨੇ ਮਟੀਰੀਅਲ ਭੇਜਤਾ, ਪ੍ਰੀਮਿਕਸ ਵਗੈਰਾ ਭੇਜਤਾ, ਸਾਰਾ ਕੁਝ। ਪਰ ਇਹ ਗੱਲ ਜਿਵੇਂ ਹੀ ਉੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਕੰਮ ਰੁਕਾਤਾ। ਮੌਕੇ ਤੇ ਜੋ ਜੇਸੀਬੀ ਟਰੈਕਟਰ ਟਰਾਲੀ ਆਏ ਸੀ, ਉਹਨੂੰ ਪੁਲਿਸ ਚੱਕ ਲੈ ਗਈ ਤੇ ਸੁਣਿਆ ਵੀ ਉੱਥੇ ਲੇਬਰ ਕਰਨ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਵੀ ਲੈ ਗਈ। ਇਹਦੇ ਵਿਰੋਧ 'ਚ ਹੁਣ ਮਾਰਕੀਟ ਵਾਲਿਆਂ ਨੇ ਧਰਨਾ ਲਗਾਇਆ ਹੋਇਆ ਹੈ। ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਹੈ। ਪੂਰਾ ਮਸਲਾ ਕੀ ਹੈ ਤੁਹਾਨੂੰ ਅਸੀਂ ਸਮਝਾਤਾ। ਹੁਣ ਇਸ ਦੇ ਬਾਅਦ ਤਾਂ ਅਲੱਗ-ਅਲੱਗ ਪਾਰਟੀਆਂ ਦੇ ਲੋਕਾਂ ਦੀਆਂ ਬਿਆਨਬਾਜ਼ੀਆਂ ਨੇ, ਉਹਨਾਂ ਨੂੰ ਬਾਈਪਾਸ ਕਰਦੇ ਹੋਏ ਅਸੀਂ ਤੁਹਾਨੂੰ ਉੱਥੋਂ ਦੇ ਜਿਹੜੇ ਸਥਾਨੀय ਲੋਕਾਂ ਨੇ ਕੁਝ ਕਿਹਾ ਹੈ, ਉਹਦੀਆਂ ਕੁਝ ਕਲਿੱਪਾਂ ਜ਼ਰੂਰ ਅਸੀਂ ਦਿਖਾਵਾਂਗੇ। ਦਾ ਇਨਫੋਰਮੇਸ਼ਨ ਨੂੰ ਦੇਖਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਮਸਲੇ ਤੇ ਤੁਹਾਡੇ ਕੀ ਵਿਚਾਰ ਨੇ ਉਹ ਕਮੈਂਟ ਬਾਕਸ 'ਚ ਜ਼ਰੂਰ ਦੇਣਾ ਜੀ।
ਜਿਹੜੀ ਆਹ ਰੋਡ ਸਾਡਾ ਟੁੱਟਿਆ ਨਾ, ਆਹ ਜਿਹੜੀ ਰੋਡ ਟੁੱਟਿਆ ਜਿਹੜਾ, ਇਹਦਾ ਕੈਪਟਨ ਅਮਰਿੰਦਰ ਸਿੰਘ ਆਵਲਾ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਸਾਡਾ ਰੋਡ ਇੰਨਾ ਬਣਾ ਦਿਓ ਉਹਨਾਂ ਨੇ ਕਿਹਾ ਵੀ ਸਵੇਰੇ ਤੁਹਾਡੇ ਵਾਸਤੇ ਸਾਰਾ ਗਾਟਕਾ ਵਗੈਰਾ ਪੱਥਰ ਆ ਜਾਊਗਾ।
ਜੀ।
ਉਹਨਾਂ ਨੇ ਉਹ ਪਿਆ ਪੱਥਰ, ਉਹਨਾਂ ਨੇ ਤੜਕੇ ਪੰਜ ਵਜੇ ਗੱਡੀਆਂ ਭੇਜਤੀਆਂ, ਪੱਥਰ ਆ ਗਿਆ ਸਾਰਾ ਕੁਝ। ਜਦੋਂ ਉਹਨਾਂ ਨੇ ਜੇ ਮਸ਼ੀਨ ਕੱਲੀ ਸਾਰਾ ਕੀਤਾ ਤੇ ਜਿਹੜੇ ਇੱਥੋਂ ਦੇ ਖੁਦ ਐਮਪੀ ਆਪਣੇ ਘੁਬਾਇਆ ਸਾਹਿਬ, ਇਹਨਾਂ ਨੇ ਤੇ ਕੁਝ ਬੰਦਿਆਂ ਨੇ ਹੋਰ ਕਰਕੇ ਰੌਲਾ ਪਾ ਕੇ ਵੀ ਅਸੀਂ ਬਣਾਉਣੀ, ਤੁਹਾਡੀ ਮਸ਼ੀਨਾਂ ਅੰਦਰ ਕਰਾ ਰਹੇ, ਪਰਚਾ ਕਰਾ ਰਹੇ। ਇਹ ਕੰਮ ਰੁਕ ਗਿਆ ਜੀ, ਇਹ ਕੰਮ ਰੁਕ ਗਿਆ। ਚਲੋ ਅੱਜ ਐਮਐਲਏ ਸਾਹਿਬ ਇੱਧਰ ਆਏ, ਚਾਹੇ ਉਹ ਸਾਹਿਬ ਕੇ ਹੈ, ਉਹ ਇੱਧਰ ਆਏ। ਇੱਥੇ ਸਾਡੇ ਦੁਕਾਨਦਾਰ ਜਿਹੜੇ ਬੜੇ ਦੁਖੀ ਆ, ਮਿੱਟੀ ਪੈਂਦੀ ਦੁਕਾਨਾਂ ਦੇ ਵਿੱਚ, ਇਹਨਾਂ ਦਾ ਸਮਾਨ ਖਰਾਬ ਹੁੰਦਾ, ਰਾਹਗੀਰਾਂ ਨੂੰ ਪਰੇਸ਼ਾਨੀ ਆਉਂਦੀ ਹੈ। ਤੇ ਅੱਜ ਇਹਨਾਂ ਕੋਈ ਪੈਸੇ ਕੋਲੋਂ ਪਾਏ ਸੀ ਤੇ ਕੁਝ ਉਹਨਾਂ ਨੇ ਆਖਿਆ ਵੀ ਅਸੀਂ ਕਰ ਦਿੰਦੇ ਆ, ਤੇ ਇਹਨਾਂ ਨੇ ਜਿਹੜਾ ਲਿਆ ਕੇ ਜਿਹੜੀ ਅਸੀਂ ਮਸ਼ੀਨ ਤੇ ਸਾਡੇ ਜਿਹੜੇ ਦੁਕਾਨਦਾਰ ਭਰਾ ਹੈ ਉਹ ਸਾਰੇ ਇਹਨਾਂ ਨੇ ਅੰਦਰ ਥਾਣੇ ਬੰਦ ਕਰਤੇ ਪਹਿਲਾਂ ਮੈਨੂੰ ਇਹ ਦੱਸੇ, ਗੋਲਡੀ ਨੂੰ ਚਾਰ ਸਾਲ ਆਏ ਨੂੰ ਹੋ ਗਏ ਆ, ਸਾਨੂੰ ਜਵਾਬ ਦੇਵੇ ਵੀ ਇੱਥੇ ਕਿੰਨੇ ਵਾਰ ਉਹ ਆਇਆ ਤੇ ਉਹਨੂੰ ਆ ਸੜਕ ਦਿਸੀ ਨਹੀਂ।
ਜੀ।
ਕਹਿ ਰਿਹਾ ਜੀ ਵੀ ਯਾਨੀ ਕਿਸੇ ਨੂੰ ਕੋਈ ਆਪਣਾ ਹੱਕ ਨਹੀਂ ਵੀ ਆਪਣਾ ਸਰਕਾਰੀ ਜਗ੍ਹਾ ਤੇ ਕੋਈ ਬਜਰੀ ਪਾਵੇ ਜੀ। ਨਹੀਂ, ਇਹ ਜੀ ਕੋਈ ਗੱਲ ਨਹੀਂ ਜੀ। ਪਿੱਛੇ ਜੀ ਐਮਐਲਏ ਸਾਹਿਬ ਨੇ ਖੁਦ ਨੇ ਭੇਜੇ ਦੋ ਟਰੇਲੇ ਜੀ, ਉਹਦੇ ਕਰਕੇ ਆ ਮੇਨ ਰੋਡ ਤੇ ਪਏ ਆ ਜੀ।
ਤੇ ਸਰ, ਇੱਕ ਇਹ ਅ, ਹਿਰਾਸਤ ਦੇ ਵਿੱਚ ਵੀ ਲਿਆ ਕੇ ਕੁਝ ਲੋਕਾਂ ਨੂੰ?
ਨਹੀਂ ਜੀ, ਵੈਸੇ ਆਪਣੇ ਵਹੀਕਲ ਰੋਕੇ ਦੋ ਜੀ।
ਤੇ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ, ਮਾਰਕੀਟ ਵਾਲਿਆਂ ਨੇ ਪੂਰੀ ਤਰ੍ਹਾਂ ਰੋਡ ਜਾਮ ਕੀਤੀ ਹੋਈ ਹੈ ਤੇ ਕਈ ਵਹੀਕਲ ਇਹਦੇ 'ਚ ਫਸੇ ਹੋਏ ਨੇ। ਮਾਰਕੀਟ ਘੁਬਾਏ ਦੀ ਮਾਰਕੀਟ ਵਾਲਿਆਂ ਨੇ ਖੂਬ ਨਾਅਰੇਬਾਜ਼ੀ ਕੀਤੀ ਹੈ ਸਰਕਾਰ ਦੇ ਖਿਲਾਫ, ਜਿੰਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਇੱਥੇ ਮੌਕੇ ਤੇ ਚਸ਼ਮਦੀਦ ਕੁਝ ਗਵਾਹ ਹੋਰ ਹੈਗੇ ਨੇ, ਕੁਝ ਪ੍ਰਦਰਸ਼ਨਕਾਰੀ ਹੋਰ ਹੈਗੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਦੇ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ।
ਬਣਾਇਆ ਨਹੀਂ ਬਣਾਇਆ, ਹਰਾਰੀ ਨਹੀਂ ਬਣਾਇਆ, ਤਾਂ ਹੁਣ ਸਾਡਾ ਕੀ ਦੋਸ਼ ਹੈਗਾ?
ਅੱਗੋਂ ਸਾਡੇ ਪੀੜ ਹੁੰਦੇ ਪਏ ਨੇ, ਬਹਿ ਬਹਿ ਕੇ ਮਰੇ।
ਇਹਦੇ ਦੇ ਬੱਚੇ ਘਰੇ ਵੀ ਰੱਖਦੇ ਪਰ ਪੀੜ ਪਏ, ਹੁਣ ਮਾਵਾਂ ਸਾਡੇ ਆ ਹੁਣ ਆ ਗਈਆਂ।
ਤਾਂ ਬਿਲਕੁਲ ਆਮ ਲੋਕਾਂ ਨੂੰ ਜਿਹੜਾ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਸਕਦੇ ਹੋ ਲਾਈਵ ਤਸਵੀਰਾਂ।
ਹੈਂ, ਉਹਨੇ ਝਾੜੂ ਉਂਝ ਦਿੱਤਾ ਪੰਜਾਬ ਨੂੰ।